ਇਹ ਜਿਹੜਾ ਦੋਵਾਂ ਫੋਰਮਾਂ ਨੇ ਐਲਾਨ ਕੀਤੇ ਸੀ ਖਨੌਰੀ ਸ਼ੰਭੂ ਤੇ, ਉਹਦੀ ਤਿਆਰੀ ਹੈ। ਛੇ ਦਸੰਬਰ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ, ਉਹਦੀਆਂ ਤਿਆਰੀਆਂ 'ਚ ਲੱਗੇ ਹੋਏ ਆ। ਇਹ ਅੰਮ੍ਰਿਤਸਰ ਦਾ ਕਾਫਲਾ ਤਿੰਨ ਦਸੰਬਰ ਨੂੰ ਅੱਡ ਅੱਡ ਤਰੀਕਿਆਂ ਰਾਹੀਂ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ, ਆਪਣੇ ਅੰਦੋਲਨ ਨੂੰ ਮਜ਼ਬੂਤ ਕਰਨਾ। ਦੇਖੋ,
ਅੰਮ੍ਰਿਤਸਰ ਦੇ ਜਿਹੜੇ ਨੌ ਜ਼ੋਨ ਆ ਤੇ ਜਿਹੜੇ ਗਿਆਰਾਂ ਜ਼ੋਨ ਆ ਸਾਡੇ ਸ਼ੰਭੂ ਬਾਰਡਰ ਤੇ ਬੈਠੇ ਹੋਏ, ਇਹ ਨੌਵਾਂ ਜ਼ੋਨਾਂ ਦੀ ਹੀ ਸਿਰਫ ਗਿਣਤੀ ਆ, ਹੋਰ ਦੂਜੇ ਕਿਸੇ ਜ਼ਿਲ੍ਹੇ ਤੋਂ ਨਹੀਂ ਹੈਗੇ। ਸਾਡੇ ਜ਼ੋਨ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਸਿਰਫ ਨੌ ਜ਼ੋਨ ਆ ਤੇ ਨੌਵਾਂ ਜ਼ੋਨਾਂ ਤੋਂ ਹੀ ਆ ਜਿਹੜੀ ਗਿਣਤੀ ਆਣ ਕੇ ਇੱਥੇ ਤੁਹਾਡੇ ਸਾਹਮਣੇ ਜਿਹੜੀ ਆ ਇਕੱਠ ਜਿਹੜਾ ਵਾ ਬਹੁਤ ਵੱਡਾ ਇਕੱਠ ਆ। ਇਹ ਸਿਰਫ ਇਹਨਾਂ ਜ਼ੋਨਾਂ ਦੇ ਵਿੱਚੋਂ ਆਣ ਕੇ ਅੱਜ ਪੂਰੀ ਤਰ੍ਹਾਂ ਜਿਹੜਾ ਵਾ ਐ ਠਾਠਾ ਮਾਰਦਾ ਇਕੱਠ ਜਿਹੜਾ ਵਾ ਦੇਖ ਲਿਆ ਵੀ ਜਿਹੜਾ।
ਨਾ ਇਹ ਆਖਰੀ ਹਮਲਾ ਵਾ ਕਿਸਾਨ ਲੀਡਰਾਂ ਤੇ, ਗਾਹਾਂ ਵੀ ਕਿਸਾਨ ਲੀਡਰਾਂ ਤੇ ਹਮਲੇ ਹੋਣੇ, ਉਹਨੂੰ ਚੱਕੀ ਜਾਵੇ। ਹੁਣ ਰਾਖੀ ਦਾ ਜ਼ਿੰਮਾ ਡੇਢ ਕਰੋੜ ਪੰਜਾਬ ਦੇ ਲੋਕਾਂ ਸਿਰ, ਔਰ ਲੋਕ ਜੇ ਰਾਖੀ ਕਰਦੇ ਸਰਕਾਰ ਕੋਈ ਵੀ ਸਾਨੂੰ ਮਾਰ ਨਹੀਂ ਸਕਦੇ। ਤੁਸੀਂ ਦੇਖਿਆ ਮਾਵਾਂ, ਭੈਣਾਂ, ਬੱਚੇ, ਆਮ ਲੋਕ ਆਏ ਆ। ਵੱਡੇ ਅੰਦੋਲਨ ਤੋਂ ਪਹਿਲਾਂ ਐਡਰੈਸ ਕਰਨਾ ਚਾਹੁੰਦੇ ਸੀ ਕਿ ਆਹ ਮਸਲੇ ਆ, ਆਹ ਲੜੇ ਜਾਣੇ।
ਦੇਖੋ ਜੀ, ਸਰਕਾਰਾਂ ਦਾ ਕੰਮ ਆ ਵੀ ਗੱਲ ਕਰ ਲੈਣੀ ਮੁੱਕਰ ਜਾਣਾ, ਗੱਲ ਕਰ ਲੈਣੀ ਮੁੱਕਰ ਜਾਣਾ, ਪਰ ਇਸ ਵਾਰ ਜਿਹੜਾ ਮੋਰਚਾ ਲੱਗਾ ਵਾ ਇਹ ਕੁਝ ਜੇ ਸਰਕਾਰ ਕਰਕੇ ਦਊਗੀ ਤੇ ਤਾਂ ਹੀ ਉਹ ਕਿਸੇ ਬੰਨੇ ਲੱਗੂਗਾ, ਪਹਿਲਾਂ ਵਾਂਗੂ ਨਹੀਂ।
ਕਹਿੰਦੇ ਸੀ ਮੈਂ ਤੁਹਾਡਾ ਵਕੀਲ ਆ, ਤੁਹਾਡਾ ਵੀ ਵਕੀਲ ਬਣ ਕੇ ਸੈਂਟਰ ਨਾਲ ਲਊਂਗਾ। ਪਹਿਲੋਂ ਮਰਜ਼ੀ ਨਾਲ ਹਲਫਨਾਮਾ ਸਾਈਨ ਕਰ ਲਿਆ, ਅਸੀਂ ਤਾਂ ਨਹੀਂ ਕਿਹਾ। ਹੁਣ ਸਾਡੇ ਵਾਲਾ ਹਲਫਨਾਮਾ ਛੱਡ ਕੇ ਜਿਵੇਂ ਨਹੀਂ ਕਹਿੰਦਾ ਹੁੰਦਾ ਤੁਹਾਡਾ ਵਕੀਲ ਵੇਚ ਗਿਆ, ਸਾਡਾ ਵਕੀਲ ਹੀ ਵੇਚ ਗਿਆ। ਕੀ ਸੈਂਟਰ ਦਾ ਹਲਫਨਾਮਾ ਸਾਈਨ ਕਰ ਲਿਆ? ਇਹ ਤਾਂ ਭਗਵੰਤ ਮਾਨ ਜੀ ਖੁਦ ਦੱਸਣਗੇ ਵੀ ਕੀ ਲੋੜ ਪੈ ਗਈ ਸੀ ਵੀ ਅੱਧੀ ਰਾਤ ਵੇਲੇ ਕਿਸਾਨ ਲੀਡਰ ਨੂੰ ਚੁੱਕ ਕੇ ਕੀ ਕੀ ਸਮੱਸਿਆ ਆ ਗਈ ਸੀ। ਤਾਂ ਉਹ ਨੰਗੇ ਹੋ ਚੁੱਕੇ ਆ ਪੰਜਾਬ ਦੇ ਲੋਕ। ਮੈਨੂੰ ਲੱਗਦਾ ਭਗਵੰਤ ਮਾਨ ਸਰਕਾਰ ਦੀ ਸਭ ਤੋਂ ਵੱਡੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਵਿੱਚ ਇਤਿਹਾਸਕ ਗਲਤੀ ਹੋਈ ਜਿਹੜੀ ਉਹਨਾਂ ਨੇ ਕਰ ਲਈ।
ਫਿਰ ਇਸ ਵਾਰ ਜਿਹੜਾ ਵਾ ਅਸੀਂ ਐਵੇਂ ਨਹੀਂ ਕਰਾਂਗੇ, ਸਾਨੂੰ ਕੁਝ ਜਿਹੜਾ ਪੱਕਾ ਜਦੋਂ ਪੂਰੀ ਤਰ੍ਹਾਂ ਐਲਾਨ ਕਰਕੇ ਉਹ ਲਿਖਤੀ ਰੂਪ ਚ ਦਊਗਾ ਫੇਰ ਹੀ ਜਿਹੜੇ ਕਿਸਾਨ ਕਰਨ ਆਉਣਗੇ। ਕਿਸਾਨ ਇਸ ਵਾਸਤੇ ਮਰਨ ਵਾਸਤੇ ਤਿਆਰ ਆ, ਨਾ ਕਿ ਜਿਹੜਾ ਉਸ ਤਰ੍ਹਾਂ ਖਾਲੀ ਹੱਥ ਆਉਣ ਵਾਸਤੇ।
ਉਹ ਕੋਈ ਠੋਸ ਜਵਾਬ ਨਹੀਂ ਦੇ ਰਹੇ। ਉਹਨਾਂ ਨੇ ਸਾਡਾ ਅੰਦੋਲਨ ਫੇਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਹਾਂ, ਪੰਜਾਬ ਦੇ ਲੋਕਾਂ ਨੇ ਅੰਦੋਲਨ ਫੇਲ ਨਹੀਂ ਹੋਣ ਦਿੱਤਾ, ਨਾ ਅੰਦੋਲਨ ਫੇਲ ਹੋਇਆ। ਸਰਦਾਰ ਸੁਰਜੀਤ ਸਿੰਘ ਜੀ ਹਰਦੋ ਝੰਡੇ ਅੱਜ ਤੀਸਰਾ ਦਿਨ ਹੈ ਮਰਨ ਵਰਤ ਤੇ, ਉਹ ਕੰਟੀਨਿਊਟੀ ਆ। ਛੇ ਦਾ ਐਲਾਨ ਆਪਣੇ ਦਾ ਹੈਗਾ, ਉਹ ਜਾਰੀ ਰਹੂਗਾ। ਤੋਂ punjab sarkar ਨੂੰ ਮੂੰਹ ਦੀ ਖਾਣੀ ਪਈ ਆ। ਇਹ ਅੱਜ ਦਾ ਇਕੱਠ ਦੱਸਦਾ ਵੀ ਲੋਕਾਂ ਦੇ ਅੰਦਰ ਗੁੱਸਾ ਕਿੰਨਾ ਵਾ। ਆ ਜਿਹੜੀਆਂ ਬਾਰਾਂ।
ਬਿਲਕੁਲ ਆਰ ਪਾਰ ਦੀ ਉਹ ਜਾਂ ਤੇ ਫਿਰ ਕਿਸਾਨਾਂ ਦੀਆਂ ਉੱਥੇ ਲਾਸ਼ਾਂ ਆਉਣਗੀਆਂ ਜਾਂ ਫਿਰ ਉਹਨਾਂ ਨੂੰ ਉਹ ਜਿਹੜੇ ਆ ਮੰਨੀਆਂ ਹੋਈਆਂ ਮੰਗਾਂ ਵਾ ਫਿਰ ਉਹ ਦੇਣਗੇ, ਤਾਂ ਹੀ ਕਿਸੇ ਪਾਸੇ ਗੱਲ ਲੱਗੂਗੀ। ਕਿ ਇਸ ਵੇਲੇ ਜੇ ਕਿਸਾਨੀ ਦੀ ਹਾਲਤ ਵੇਖੀਏ ਤੇ ਬਹੁਤ ਜ਼ਿਆਦੀ ਮਾੜੀ ਹੋ ਗਈ ਆ, ਕਰਜ਼ਾ ਚੜਿਆ ਪਿਆ ਵਾ, ਝੋਨਾ ਜਿਹੜਾ ਵਾ ਇਹਨਾਂ ਰੋਲ ਕੇ ਸੁੱਟਤਾ।
ਨੂੰ ਕਹਿੰਦੇ ਆ ਵੀ ਇਹ ਅੰਦੋਲਨ ਤੁਹਾਡੇ ਵਾਸਤੇ ਆ, ਇਹ ਅੰਦੋਲਨ ਦੇਸ਼ ਨੂੰ ਬਚਾਉਣ ਵਾਸਤੇ, ਇਹ ਅੰਦੋਲਨ ਪੰਜਾਬ ਨੂੰ ਬਚਾਉਣ ਵਾਸਤੇ ਆ, ਪੰਜਾਬ ਦੇ ਖੇਤੀ ਸੈਕਟਰ ਨੂੰ ਬਚਾਉਣ ਵਾਸਤੇ ਆ। ਤੋਂ ਵੱਧ ਚੜ੍ਹ ਕੇ ਇਸ ਅੰਦੋਲਨ ਵਿੱਚ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਪਹੁੰਚਿਆ ਜਾਵੇ, ਪੁਲ ਦੀ ਰਾਖੀ ਕੀਤੀ ਜਾਵੇ।
ਜਿਵੇਂ ਦਾ ਜਿਹੜਾ ਰੈਲੀ ਰੱਖੀ ਕਿਸ ਚੀਜ਼ ਦੀ?
ਦੇਖੋ, ਖਟਾਲਾ ਅੰਮ੍ਰਿਤਸਰ ਵਿਖੇ ਅੱਧੇ ਅੰਮ੍ਰਿਤਸਰ ਜ਼ਿਲ੍ਹੇ ਨੇ ਅੱਜ ਮਹਾਰੈਲੀ ਰੱਖੀ। ਤੁਸੀਂ ਦੇਖਿਆ ਆ ਬਾਰਾਂ ਤੇਰਾਂ ਹਜ਼ਾਰ ਦੀ ਜਗ੍ਹਾ ਵਿਛਾਈ ਸੀਗੀ, ਛੋਟੀ ਪੈ ਗਈ ਆ। ਤੁਸੀਂ ਦੇਖ ਹੀ ਰਹੇ ਜੋ ਸੰਤ ਸਮਾਨ ਕਿੰਨੇ ਆਏ ਆ। ਇਹ ਜਿਹੜਾ ਦੋਵਾਂ ਫੋਰਮਾਂ ਨੇ ਐਲਾਨ ਕੀਤੇ ਸੀਗੇ ਖਨੌਰੀ ਸ਼ੰਭੂ ਤੇ, ਉਹਦੀ ਤਿਆਰੀ ਹੈ। ਛੇ ਦਸੰਬਰ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ, ਉਹਦੀਆਂ ਤਿਆਰੀਆਂ 'ਚ ਲੱਗੇ ਹੋਏ ਆ। ਇਹ ਅੰਮ੍ਰਿਤਸਰ ਦਾ ਕਾਫਲਾ ਤਿੰਨ ਦਸੰਬਰ ਨੂੰ ਅੱਡ ਅੱਡ ਤਰੀਕਿਆਂ ਰਾਹੀਂ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ, ਆਪਣੇ ਅੰਦੋਲਨ ਨੂੰ ਮਜ਼ਬੂਤ ਕਰੇਗਾ। ਦੇਖੋ, ਨਾ ਇਹ ਆਖਰੀ ਹਮਲਾ ਵਾ ਕਿਸਾਨ ਲੀਡਰਾਂ ਤੇ, ਗਾਹਾਂ ਵੀ ਕਿਸਾਨ ਲੀਡਰਾਂ ਤੇ ਹਮਲੇ ਹੋਣੇ, ਉਹਨੂੰ ਚੱਕੀ ਜਾਵੇ। ਹੁਣ ਰਾਖੀ ਦਾ ਜ਼ਿੰਮਾ ਡੇਢ ਕਰੋੜ ਪੰਜਾਬ ਦੇ ਲੋਕਾਂ ਸਿਰ, ਔਰ ਲੋਕ ਜੇ ਰਾਖੀ ਕਰਦੇ, ਸਰਕਾਰ ਕੋਈ ਵੀ ਸਾਨੂੰ ਮਾਰ ਨਹੀਂ ਸਕਦੇ। ਤੁਸੀਂ ਦੇਖਿਆ ਮਾਵਾਂ, ਭੈਣਾਂ, ਬੱਚੇ, ਆਮ ਲੋਕ ਆਏ ਆ। ਵੱਡੇ ਅੰਦੋਲਨ ਤੋਂ ਪਹਿਲਾਂ ਐਡਰੈਸ ਕਰਨਾ ਚਾਹੁੰਦੇ ਸੀ ਵੀ ਆਹ ਮਸਲੇ ਆ, ਆਹ ਲੜੇ ਜਾਣੇ ਆ। ਹਾਂ, ਜਿਹੜਾ ਕਾਰਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਕੀਤਾ, ਵੇਖੋ ਲੜਾਈ ਤਾਂ ਸਾਡੀ ਸੈਂਟਰ ਨਾਲ, ਬਾਰਾਂ ਮੰਗਾਂ ਸਾਡੀਆਂ ਸੈਂਟਰ ਨਾਲ, ਪਿਛਲੇ ਨੌ ਸਾਢੇ ਮਹੀਨਾ ਸਾਢੇ ਨੌ ਮਹੀਨੇ ਚ ਅਸੀਂ ਕੋਈ ਕਾਲ ਪੰਜਾਬ ਦੇ ਸਰਕਾਰ ਦੋਵਾਂ ਫੋਰਮਾਂ ਨੇ ਝੋਨੇ ਵਿਕਾਉਣ ਤੇ ਦਿੱਤੀ ਸੀ ਕਿ ਝੋਨਾ ਚੱਕ ਦੇ ਕੋਈ ਝੋਨੇ ਵਾਲੇ ਤੇ punjab sarkar ਨਾਲ ਅਸੀਂ ਸੰਘਰਸ਼ ਕੀਤਾ ਸਮੇਤ ਕੇਂਦਰ ਸਾਡਾ। ਹੁਣ ਇਹ ਕੀ ਜਿਹੜੇ ਕਹਿੰਦੇ ਸੀ ਮੈਂ ਤੁਹਾਡਾ ਵਕੀਲ ਆ, ਤੁਹਾਡਾ ਵੀ ਵਕੀਲ ਬਣ ਕੇ ਸੈਂਟਰ ਨਾਲ ਲਊਂਗਾ, ਪਹਿਲੋਂ ਮਰਜ਼ੀ ਨਾਲ ਹਲਫਨਾਮਾ ਸਾਈਨ ਕਰ ਲਿਆ, ਅਸੀਂ ਤਾਂ ਨਹੀਂ ਕਿਹਾ। ਹੁਣ ਸਾਡੇ ਵਾਲਾ ਹਲਫਨਾਮਾ ਛੱਡ ਕੇ ਜਿਵੇਂ ਨਹੀਂ ਕਹਿੰਦੇ ਹੁੰਦੇ ਤੁਹਾਡਾ ਵਕੀਲ ਵੇਚ ਗਿਆ, ਸਾਡਾ ਵਕੀਲ ਹੀ ਵੇਚ ਗਿਆ। ਕੀ ਸੈਂਟਰ ਦਾ ਹਲਫਨਾਮਾ ਸਾਈਨ ਕਰ ਲਿਆ? ਇਹ ਤਾਂ ਭਗਵੰਤ ਮਾਨ ਜੀ ਖੁਦ ਦੱਸਣਗੇ ਵੀ ਕੀ ਲੋੜ ਪੈ ਗਈ ਸੀ ਵੀ ਅੱਧੀ ਰਾਤ ਵੇਲੇ ਕਿਸਾਨ ਲੀਡਰ ਨੂੰ ਚੁੱਕ ਕੇ ਕੀ ਕੀ ਸਮੱਸਿਆ ਆ ਗਈ ਸੀ। ਤੋਂ ਉਹ ਨੰਗੇ ਹੋ ਚੁੱਕੇ ਆ ਪੰਜਾਬ ਦੇ ਲੋਕ। ਮੈਨੂੰ ਲੱਗਦਾ ਭਗਵੰਤ ਮਾਨ ਸਰਕਾਰ ਦੀ ਸਭ ਤੋਂ ਵੱਡੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਵਿੱਚ ਇਤਿਹਾਸਕ ਗਲਤੀ ਹੋਈ ਜਿਹੜੀ ਉਹਨਾਂ ਨੇ ਕਰ ਲਈ ਹੈ।
ਪਰ ਸਰਕਾਰ ਕਹਿ ਰਹੀ ਜੇ ਡੱਲੇਵਾਲ ਸਾਹਿਬ ਨੇ ਇਸ ਕਰਕੇ ਚੁੱਕਿਆ ਕਿ ਬਿਮਾਰ ਸੀਗੇ।
ਦੇਖੋ, ਮੈਂ ਪਹਿਲੀ ਵਾਰ ਇਤਿਹਾਸ ਦੇਖਿਆ ਵੀ ਬਿਮਾਰ ਬੰਦੇ ਦੀ ਕਿਵੇਂ ਰਾਖੀ ਕੀਤੀ ਜਾਂਦੀ ਹੈ। ਨਾ ਬਿਮਾਰ ਨੂੰ ਪੱਗ ਬੰਨਣ ਦਿਓ, ਨਾ ਬਿਮਾਰ ਨੂੰ ਜੁੱਤੀ ਪਾਉਣ ਦਿਓ, ਨਾ ਬਿਮਾਰ ਨੂੰ ਲੀੜੇ ਪਾਉਣ ਦਿਓ, ਤੇ ਜਿਹੜੇ ਅਸ਼ਿਆਨੇ 'ਚ ਬਿਮਾਰ ਬੈਠਾ ਉਹਨੂੰ ਤੋੜ ਕੇ ਲੈ ਜਾਓ। ਤੇ ਜੇ ਅਜੇ ਤੱਕ ਚੈੱਕਅਪ ਹੋ ਗਿਆ ਤੇ ਨਾ ਉਹਦੇ ਕਿਸੇ ਘਰ ਦੇ ਜੀ ਨੂੰ ਮਿਲਣ ਦਿਓ, ਨਾ ਕਿਸੇ ਪ੍ਰੈਸ ਨੂੰ ਉਸ ਬੰਦੇ ਨੂੰ ਵਿਖਾ ਲਓ। ਇਹ ਕਿਹੋ ਜਿਹਾ ਇਲਾਜ ਆ ਬਈ ਜਿਹੜਾ punjab sarkar ਕਰਦੀ ਆ? ਅਸੀਂ ਕਰਾ ਦਈਏ ਕੋਈ ਤੁਹਾਡੇ ਕਦੇ ਅਫਸਰ ਦਾ ਕਰੀਏ ਇਸ ਤਰੀਕੇ ਨਾਲ ਇਲਾਜ, ਤੁਹਾਡੀ ਸਿਹਤ ਠੀਕ ਹੋਊ? ਮੈਨੂੰ ਲੱਗਦਾ ਉਹ ਕੋਈ ਠੋਸ ਜਵਾਬ ਨਹੀਂ ਦੇ ਰਹੇ। ਉਹਨਾਂ ਨੇ ਸਾਡਾ ਅੰਦੋਲਨ ਫੇਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਹਾਂ, ਪੰਜਾਬ ਦੇ ਲੋਕਾਂ ਨੇ ਅੰਦੋਲਨ ਫੇਲ ਨਹੀਂ ਹੋਣ ਦਿੱਤਾ, ਨਾ ਅੰਦੋਲਨ ਫੇਲ ਹੋਇਆ। ਸਰਦਾਰ ਸੁਰਜੀਤ ਸਿੰਘ ਜੀ ਹਰਦੋ ਝੰਡੇ ਅੱਜ ਤੀਸਰਾ ਦਿਨ ਹੈ ਮਰਨ ਵਰਤ ਤੇ, ਉਹ ਕੰਟੀਨਿਊਟੀ ਆ, ਛੇ ਦਾ ਐਲਾਨ ਆਪਣੇ ਦਾ ਹੈਗਾ, ਉਹ ਜਾਰੀ ਰਹੂਗਾ। ਤੋਂ punjab sarkar ਨੂੰ ਮੂੰਹ ਦੀ ਖਾਣੀ ਪਈ ਆ। ਇਹ ਅੱਜ ਦਾ ਇਕੱਠ ਦੱਸਦਾ ਵੀ ਲੋਕਾਂ ਦੇ ਅੰਦਰ ਗੁੱਸਾ ਕਿੰਨਾ ਵਾ। ਆ ਜਿਹੜੀਆਂ ਬਾਰਾਂ ਮੰਗਾਂ ਤੇ ਅਸੀਂ ਅੰਦੋਲਨ ਕਰ ਰਹੇ ਹਾਂ, ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ, ਸੀ ਦੋ ਸੌ ਪੰਜਾਹ ਅਨੁਸਾਰ ਫਸਲਾਂ ਦੇ ਭਾਅ, ਨਰੇਗਾ, ਚੰਗੀ ਦਿਹਾੜੀ, ਬਿਜਲੀ ਬਿੱਲ ਜਿਹੜਾ ਪ੍ਰਾਈਵੇਟੇਸ਼ਨ ਦਾ ਹੈਗਾ, ਆਦਿ ਮੰਗਾਂ ਨੇ ਸਾਡੀਆਂ। ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਜਿਵੇਂ ਸ਼ਹੀਦ ਕੀਤਾ ਉਹਦਾ ਇਨਸਾਫ, ਲਖੀਮਪੁਰ ਖੀਰੀ ਦਾ ਇਨਸਾਫ, ਔਰ ਜਿਵੇਂ ਪੰਜਾਬ ਨਸ਼ਿਆਂ 'ਚ ਗਲਤਾਨ ਆ, ਇਹ ਮੰਗ ਵੀ ਅਸੀਂ ਚੱਕ ਰਹੇ ਹੈਗੇ ਆ। ਇਸ ਕਰਕੇ ਜਿਹੜੇ ਮੰਤਰੀਆਂ ਦੇ ਬਿਆਨ ਆ ਰਹੇ ਆ ਵੀ ਰਾਹ ਖੋਲਾਂਗੇ ਹਰਿਆਣਾ 'ਚ, ਉਹਨਾਂ ਨੂੰ ਚਾਹੀਦਾ ਆਪਣੇ ਬਿਆਨਾਂ ਤੇ ਕਾਇਮ ਰਹਿਣ। ਠੀਕ ਹੈ ਜੀ, ਅਸੀਂ ਤੇ ਐਲਾਨ ਕੀਤਾ ਜਥਿਆ ਜਾਵਾਂਗੇ, ਕੋਈ ਸਾਡੇ ਨਾਲ ਵਹੀਕਲ ਨਹੀਂ ਹੋਊਗਾ। ਦੂਸਰਾ, ਮਹਾਰਾਣੀ ਪ੍ਰਨੀਤ ਕੌਰ ਜੀ ਕਹਿ ਰਹੇ ਵੀ ਗੱਲਬਾਤ ਲਈ ਤਿਆਰ ਆ, ਚੰਗਾ ਬਿਆਨ ਆ, ਪਰ ਮਹਾਰਾਣੀ ਜੀ ਦੀ ਸੈਂਟਰ 'ਚ ਸੁਣੀ ਕਿੰਨੀ ਕੁ ਜਾਂਦੀ ਆ? ਸਵਾਲ ਤੇ ਆ, ਉਹ ਕਹਿੰਦਾ ਦੋ ਹੀ ਲੀਡਰਾਂ ਦੀ ਚੱਲਦੀ ਆ, ਤੀਜਾ ਕਿਤੇ ਹੈ ਨਹੀਂਗਾ। ਹਾਂ, ਸੈਂਟਰ ਗੱਲਬਾਤ ਦਾ ਰਾਹ ਖੋਲੇ, ਚੰਗੀ ਗੱਲ ਆ। punjab sarkar ਨੂੰ ਕਿਹਾ ਵੀ ਤੁਸੀਂ ਭਰੋਸਾ ਗਵਾ ਚੁੱਕੇ ਹੋ, ਤੁਸੀਂ ਗੱਲਬਾਤ ਦੇ ਹੱਕਦਾਰ ਤਾਂ ਜੇ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਰਿਹਾ ਕਰੋ। ਠੀਕ ਹੈ ਜੀ, ਇਹ ਗੱਲਾਂ ਸਾਡੀਆਂ ਹੋਈਆਂ ਨੇ। ਤੋਂ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਇਹ ਅੰਦੋਲਨ ਤੁਹਾਡੇ ਵਾਸਤੇ ਆ, ਇਹ ਅੰਦੋਲਨ ਦੇਸ਼ ਨੂੰ ਬਚਾਉਣ ਵਾਸਤੇ, ਇਹ ਅੰਦੋਲਨ ਪੰਜਾਬ ਨੂੰ ਬਚਾਉਣ ਵਾਸਤੇ ਆ, ਪੰਜਾਬ ਦੇ ਖੇਤੀ ਸੈਕਟਰ ਨੂੰ ਬਚਾਉਣ ਵਾਸਤੇ ਆ। ਤੋਂ ਵੱਧ ਚੜ੍ਹ ਕੇ ਇਸ ਅੰਦੋਲਨ ਵਿੱਚ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਪਹੁੰਚਿਆ ਜਾਵੇ, ਘੋਲ ਦੀ ਰਾਖੀ ਕੀਤੀ ਜਾਵੇ।
ਜਿਵੇਂ ਹੁਣ ਤੁਸੀਂ ਕਹਿ ਰਹੇ ਵੀ ਅੱਧੇ ਜ਼ਿਲ੍ਹੇ ਦਾ ਇਹ ਇਕੱਠ ਆ, ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਇਕੱਠ ਹੋਣਗੇ ਜਿਹੜੇ ਤੱਕ ਤੁਸੀਂ ਕੂਚ ਨਹੀਂ ਕਰਦੇ?
ਵੱਡੇ ਲੱਖਾਂ, ਅੱਧਾ ਜ਼ਿਲ੍ਹਾ ਸਾਡਾ ਸ਼ੰਭੂ ਤੇ, ਇਹ ਸਾਡੇ ਕੋਲ ਵੀਹ ਜ਼ੋਨਾਂ ਨੇ ਅੰਮ੍ਰਿਤਸਰ ਦੀਆਂ, ਇਹ ਨੌ ਜ਼ੋਨਾਂ ਆਈਆਂ ਚੜ੍ਹਦੇ ਪਾਸੇ ਦੀਆਂ, ਲਹਿੰਦੇ ਪਾਸੇ ਦੀਆਂ ਜ਼ੋਨਾਂ ਸ਼ੰਭੂ ਬਾਰਡਰ ਤੇ, ਅੱਧੇ ਜ਼ਿਲ੍ਹੇ ਦਾ ਹੀ ਹੈ, ਇਹ ਚ ਕੋਈ ਰੌਲਾ ਨਹੀਂ।
ਅਗਲੀ ਕਾਰਵਾਈ ਕੀ ਹੈ?
ਹਾਂ, ਅਗਲਾ ਦੇਖੋ, ਦੋ ਪ੍ਰੋਗਰਾਮਾਂ ਦਾ ਐਲਾਨ ਹੋ ਗਿਆ, ਅੱਜ ਵੀ ਫੋਰਮਾਂ ਦੀ ਮੀਟਿੰਗ ਆ, ਕੱਲ ਵੀ ਫੋਰਮਾਂ ਦੀ ਮੀਟਿੰਗ ਕਰਾਂਗੇ, ਇਹ ਲਗਾਤਾਰ ਹੁੰਦੀ ਰਹੂ। ਸਾਰੀਆਂ ਪ੍ਰਸਥਿਤੀਆਂ ਦੇ ਜਾਇਜ਼ੇ ਲਾਂਗੇ, ਜੋ ਵੀ ਮੌਕੇ ਤੇ ਐਲਾਨ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਦਾ ਕਿੰਨੀ ਕੁ ਜਨਤਾ ਇਸ ਵੇਲੇ ਇਕੱਠੀ ਹੋਈ ਹੈ ਤੇ ਕਿੰਨ- ਕਿਹੜੇ ਜਿਹੜੇ ਲੋਕ ਨੇ, ਜਿਹੜੇ ਜ਼ਿਲ੍ਹੇ, ਕਿੰਨੇ ਜ਼ਿਲ੍ਹਿਆਂ ਦੇ ਉੱਤੇ ਲੋਕ ਇਕੱਠੇ ਹੋਏ ਨੇ?
ਅੱਜ ਜਿਹੜੀ ਅਸੀਂ ਇੱਥੇ ਖੁਜਾਲਾ ਮੰਡੀ ਦੇ ਵਿੱਚ ਇੱਕ ਕਨਵੈਨਸ਼ਨ ਕਰ ਰਹੇ ਹਾਂ, ਇਹ ਸਾਡੇ ਅੰਮ੍ਰਿਤਸਰ ਦੇ ਜਿਹੜੇ ਨੌ ਜ਼ੋਨ ਆ ਤੇ ਜਿਹੜੇ ਗਿਆਰਾਂ ਜ਼ੋਨ ਆ ਸਾਡੇ ਸ਼ੰਭੂ ਬਾਰਡਰ ਤੇ ਬੈਠੇ ਹੋਏ, ਇਹ ਨੌ ਜ਼ੋਨਾਂ ਦੀ ਹੀ ਸਿਰਫ ਗਿਣਤੀ ਆ, ਹੋਰ ਦੂਜੇ ਕਿਸੇ ਜ਼ਿਲ੍ਹੇ ਤੋਂ ਨਹੀਂ ਹੈਗੇ। ਸਾਡੇ ਜ਼ੋਨ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਸਿਰਫ ਨੌ ਜ਼ੋਨ ਆ ਤੇ ਨੌਆਂ ਜ਼ੋਨਾਂ ਤੋਂ ਹੀ ਆ ਜਿਹੜੀ ਗਿਣਤੀ ਆਣ ਕੇ ਇੱਥੇ ਤੁਹਾਡੇ ਸਾਹਮਣੇ ਜਿਹੜੀ ਆ ਇਕੱਠ ਜਿਹੜਾ ਵਾ ਬਹੁਤ ਵੱਡਾ ਇਕੱਠ ਆ। ਇਹ ਸਿਰਫ ਇਹਨਾਂ ਜ਼ੋਨਾਂ ਦੇ ਵਿੱਚੋਂ ਆਣ ਕੇ ਅੱਜ ਪੂਰੀ ਤਰ੍ਹਾਂ ਜਿਹੜਾ ਵਾ ਐ ਠਾਠਾ ਮਾਰਦਾ ਇਕੱਠ ਜਿਹੜਾ ਵਾ ਦੇਖ ਰਿਹਾ ਵੀ ਜਿਹੜਾ ਅਸੀਂ ਸ਼ੰਭੂ ਮੋਰਚੇ ਤੋਂ ਛੇ ਤਰੀਕ ਦਾ ਐਲਾਨ ਕੀਤਾ, ਉਹਦੀ ਤਿਆਰੀ ਵਾਸਤੇ ਜਿਹੜੇ ਆ ਪੂਰੀ ਤਰ੍ਹਾਂ ਬੈਠੇ ਆ। ਜਿਹੜਾ ਸਾਡਾ ਮੋਰਚਾ ਚੱਲ ਰਿਹਾ ਉਹਨੂੰ ਲੈ ਕੇ ਜਿਹੜਾ ਵਾ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਸਰਗਰਮੀਆਂ ਨੇ, ਬਹੁਤ ਜਿਹੜਾ ਉਤਸ਼ਾਹ ਵਾ ਤੇ ਮੋਰਚਾ ਹਰ ਹਾਲ ਵਿੱਚ ਜਿਹੜਾ ਵਾ ਜਿੱਤਣ ਵਾਸਤੇ ਜਿਹੜਾ ਵਾ ਇਹ ਲੋਕ ਇੱਥੇ ਆਣ ਕੇ ਜਿਹੜੇ ਆ ਉਹ ਬੈਠੇ ਹੋਏ ਆ।
ਬਾਬੇ, ਹਰ ਵਾਰੀ ਸਰਕਾਰ ਵਾਅਦੇ ਕਰਦੀ ਹੈ, ਆਪਾਂ ਕੋਈ ਗੱਲਬਾਤ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਮੁੱਕਰ ਜਾਂਦੀ ਹੈ, ਕਾਰਨ ਕੀ ਸਮਝਦੇ?
ਦੇਖੋ ਜੀ, ਸਰਕਾਰਾਂ ਦਾ ਕੰਮ ਆ ਵੀ ਗੱਲ ਕਰ ਲੈਣੀ ਮੁੱਕਰ ਜਾਣਾ, ਗੱਲ ਕਰ ਲੈਣੀ ਮੁੱਕਰ ਜਾਣਾ, ਪਰ ਇਸ ਵਾਰ ਜਿਹੜਾ ਮੋਰਚਾ ਲੱਗਾ ਵਾ ਇਹ ਕੁਝ ਜੇ ਸਰਕਾਰ ਕਰਕੇ ਦਊਗੀ ਤੇ ਤਾਂ ਹੀ ਉਹ ਕਿਸੇ ਬੰਨੇ ਲੱਗੂਗਾ। ਪਹਿਲਾਂ ਵਾਂਗੂ ਨਹੀਂ ਵੀ ਵਾਅਦੇ ਕਰਕੇ ਵੀ ਤੁਸੀਂ ਚਲੇ ਜਾਓ ਘਰ ਨੂੰ ਤੇ ਅਸੀਂ ਜਿਹੜੇ ਵਾਅਦੇ ਕਰ ਦਿਆਂਗੇ। ਜਿਵੇਂ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਅੰਦੋਲਨ ਚੱਲਿਆ ਸੀਗਾ ਤੇ ਉਦੋਂ ਮੋਦੀ ਸਾਹਿਬ ਨੇ ਜਿਹੜਾ ਵਾ ਉੱਨੀ ਨਵੰਬਰ ਨੂੰ ਜਿਹੜਾ ਵਾ ਕਾਨੂੰਨ ਰੱਦ ਕਰਨ ਦਾ ਤਿੰਨੇ ਜਿਹੜਾ ਵਾ ਉਹ ਐਲਾਨ ਕਰ ਦਿੱਤਾ ਸੀਗਾ। ਐਮਐਸਪੀ ਦੀ ਗਰੰਟੀ ਜਿਹੜੀ ਆ ਤੇ ਆਪਣਾ ਜਿਹੜਾ ਵਾ ਕਰਜ਼ੇ ਖਤਮ ਕਰਨ ਦੀ ਦੂਜੀਆਂ ਜਿਹੜੀਆਂ ਮੰਗਾਂ ਸੀ ਉਹ ਮੰਨੀਆਂ ਸੀ ਵੀ ਅਸੀਂ ਜਿਹੜਾ ਵਾ ਕਮੇਟੀ ਬਣਾ ਕੇ ਤੁਹਾਡਾ ਐਮਐਸਪੀ ਦਾ ਕਾਨੂੰਨ ਵੀ ਬਣਾ ਦਾਂਗੇ ਤੇ ਬਾਕੀ ਮੰਗਾਂ ਮੰਨ ਲਾਂਗੇ। ਤੇ ਜਿਹੜਾ ਵਾ ਪੋਲਿਊਸ਼ਨ ਜਿਹੜਾ ਕੰਟਰੋਲ ਬੋਰਡ ਵਾਲਾ ਜਿਹੜਾ ਵਾ ਉਹ ਹੈਗਾ ਵਾ ਬਿੱਲ ਆ, ਉਹਨੂੰ ਵੀ ਜਿਹੜਾ ਨਹੀਂ ਲਵਾਂਗੇ, ਖੇਤੀ ਨੂੰ ਬਾਹਰ ਕੱਢਾਂਗੇ। ਹੋਰ ਕਾਫੀ ਮੰਗੇ ਸੀ, ਕੇਸ ਰੱਦ ਕਰਨ ਦੀ ਗੱਲ ਮੰਨੀ ਸੀ, ਪਰ ਜਦੋਂ ਕਿਸਾਨ ਉੱਠ ਕੇ ਘਰਾਂ ਨੂੰ ਆ ਗਏ ਤਾਂ ਮੋਦੀ ਸਾਹਿਬ ਜਿਹੜੇ ਆ ਮੁੱਕਰ ਗਏ। ਫਿਰ ਇਸ ਵਾਰ ਜਿਹੜਾ ਵਾ ਅਸੀਂ ਐਵੇਂ ਨਹੀਂ ਕਰਾਂਗੇ, ਸਾਨੂੰ ਕੁਝ ਜਿਹੜਾ ਪੱਕਾ ਜਦੋਂ ਪੂਰੀ ਤਰ੍ਹਾਂ ਐਲਾਨ ਕਰਕੇ ਉਹ ਲਿਖਤੀ ਰੂਪ ਚ ਦਊਗਾ, ਫੇਰ ਹੀ ਜਿਹੜੇ ਕਿਸਾਨ ਘਰਾਂ ਨੂੰ ਆਉਣਗੇ। ਕਿਸਾਨ ਇਸ ਵਾਸਤੇ ਮਰਨ ਵਾਸਤੇ ਤਿਆਰ ਆ, ਨਾ ਕਿ ਜਿਹੜਾ ਉਸ ਤਰ੍ਹਾਂ ਖਾਲੀ ਹੱਥ ਆਉਣ ਵਾਸਤੇ।
ਇਹ ਹੁਣ ਆਰ ਪਾਰ ਦੀ ਲੜਾਈ ਹੋਏਗੀ।
ਬਿਲਕੁਲ ਆਰ ਪਾਰ ਦੀ। ਉਹ ਜਾਂ ਤੇ ਫਿਰ ਕਿਸਾਨਾਂ ਦੀਆਂ ਉੱਥੋਂ ਲਾਸ਼ਾਂ ਆਉਣਗੀਆਂ ਜਾਂ ਫਿਰ ਉਹਨਾਂ ਨੂੰ ਉਹ ਜਿਹੜੇ ਆ ਮੰਨੀਆਂ ਹੋਈਆਂ ਮੰਗਾਂ ਵਾ ਫਿਰ ਉਹ ਦੇਣਗੇ, ਤਾਂ ਹੀ ਕਿਸੇ ਪਾਸੇ ਗੱਲ ਲੱਗੂ। ਕਿਉਂਕਿ ਇਸ ਵੇਲੇ ਜੇ ਕਿਸਾਨੀ ਦੀ ਹਾਲਤ ਵੇਖੀਏ ਤੇ ਬਹੁਤ ਜ਼ਿਆਦੀ ਮਾੜੀ ਹੋ ਗਈ ਆ, ਕਰਜ਼ਾ ਚੜਿਆ ਪਿਆ ਵਾ, ਝੋਨਾ ਜਿਹੜਾ ਵਾ ਇਹਨਾਂ ਰੋਲ ਕੇ ਸੁੱਟਤਾ, ਕਾਰਪੋਰੇਟਾਂ ਨੂੰ ਪੂਰੀ ਤਰ੍ਹਾਂ ਲੁਟਾਇਆ ਵਾ, ਵੱਡੇ ਵੱਡੇ ਕੱਟ ਲਾਏ ਆ, ਕਿਸਾਨ ਦੇ ਪੱਲੇ ਕੱਖ ਨਹੀਂ। ਇਸ ਕਰਕੇ ਕਿਸਾਨੀ ਤੇ ਲੜਾਈ ਜਿਹੜੀ ਆ ਆਰ ਪਾਰ ਦੀ ਕਰਨ ਵਾਸਤੇ ਪੂਰੀ ਤਰ੍ਹਾਂ ਤਿਆਰ ਆ। ਸਾਡੀਆਂ ਬੀਬੀਆਂ, ਸਾਡੇ ਕਿਸਾਨ, ਨੌਜਵਾਨ, ਮਜ਼ਦੂਰ ਸਾਰੇ ਤੁਸੀਂ ਵੇਖ ਸਕਦੇ ਵੱਡੀ ਪੱਧਰ ਤੇ ਆਣ ਕੇ ਜਿਹੜੇ ਆ ਅੱਜ ਬੈਠੇ ਹੋਏ।